ਉਚਾਰਨ ਕਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਕਹਿਤ ਪਰਸ ਪਰ ਅਸ ਬਿਧ ਬੈਨਾ, ਜੇ ਨਿਜ ਕਿੰਕਰ ਕੇ ਗਤ ਦੈਨਾ।
ਕਵੀਰਾਜ ਭਾਈ ਸੰਤੋਖ ਸਿੰਘ ਜੀ ਇਤਿਹਾਸ ਦੀ ਲੜੀ ਨੂੰ ਅੱਗੇ ਤੋਰਦਿਆਂ ਬਖਸ਼ਿਸ਼ ਕਰਦੇ ਹਨ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬ੍ਰਹਮਪੁਰ ਨਗਰ ਦੇ ਵਿੱਚ ਪਹੁੰਚੇ ਹਨ ਤੇ ਇੱਥੇ ਸਤਿਗੁਰੂ ਜੀ ਬਾਹਰ-ਬਾਰ ਬੈਠੇ ਹਨ। ਭਾਈ ਮਰਦਾਨਾ ਜੀ ਪੁੱਛਦੇ ਨੇ, ਸਤਿਗੁਰੂ ਜੀ, ਇਸ ਨਗਰ ਦਾ ਨਾਮ ਕੀ ਹੈ? ਤੇ ਸਤਿਗੁਰਾਂ ਨੇ ਦੱਸਿਆ ਕਿ ਇਹਦਾ ਨਾਮ ਜੋ ਹੈ ਬ੍ਰਹਮਪੁਰ ਹੈ। ਇਸ ਤਰ੍ਹਾਂ ਆਪਸ ਦੇ ਵਿੱਚ ਬੈਠੇ ਹੋਏ ਆਪਸ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ, ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਵਿਚਾਰ ਵਾਰਤਾ ਕਰ ਰਹੇ ਨੇ, ਵਾਰਤਾਲਾਪ ਕਰ ਰਹੇ ਹਨ। ਜਿਹੜੇ ਸਤਿਗੁਰੂ ਗਰੀਬ ਨਵਾਜ ਆਪਣੇ ਸੇਵਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਲੇ ਹਨ, ਕੱਟਣ ਵਾਲੇ ਹਨ।
ਤਿਹ ਛਨ ਬ੍ਰਿੰਦ ਮਿਰਗ ਲਗ ਆਏ, ਚਕਤ ਬਿਲੋਕਤ ਸਰੋਨ ਉਠਾਏ।
ਤੇ ਉਸੇ ਸਮੇਂ ਅਚਾਨਕ ਬਹੁਤ ਸਾਰੇ ਛੋਟੇ-ਛੋਟੇ ਜੀਵ, ਛੋਟੇ-ਛੋਟੇ ਜਾਨਵਰ, ਖਰਗੋਸ਼, ਸਹੇ ਆਦਿਕ ਦੌੜ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਵੱਲ ਆਏ ਹਨ ਤੇ ਆਪਣੇ ਕੰਨ ਉਠਾ ਕਰਕੇ, ਚੌਂਕ ਕਰਕੇ ਹੈਰਾਨਗੀ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਵੱਲ ਦੇਖਦੇ ਹਨ, ਦੌੜੇ ਤੁਰੇ ਜਾ ਰਹੇ ਹਨ।
ਭੈ ਕਰ ਭਾਗੇ ਜਾਹੇ ਅਗਾਰੇ, ਆਵਤ ਸੂਕਰ ਬਹੁਰ ਨਿਹਾਰੇ।
ਤੇ ਫਿਰ ਇਹ ਜਿਹੜੇ ਜਾਨਵਰ ਛੋਟੇ-ਛੋਟੇ ਹਨ, ਮਾਨੋ ਇਹਨਾਂ ਦੇ ਪਿੱਛੇ ਕੋਈ ਪਿਆ ਹੋਵੇ ਤੇ ਭੈ ਕਰਕੇ ਡਰ ਕੇ ਦੌੜੇ ਤੁਰੇ ਜਾ ਰਹੇ ਹਨ। ਇਹਨਾਂ ਤੋਂ ਪਿੱਛੇ ਸੂਰ ਆਉਂਦੇ ਹੋਏ ਸਤਿਗੁਰਾਂ ਨੇ ਦੇਖੇ ਹਨ।
ਆਏ ਰਦਨ ਛਬ ਅਸ ਥਿ ਠੌਰੇ, ਜਨ ਸਸ ਗਏ ਰਾਹੋ ਬਹੁ ਦੌਰੇ।
ਤੇ ਉਹਨਾਂ ਸੂਰਾਂ ਦੇ ਮੁਖ ਦੇ ਵਿੱਚ ਜਿਹੜੇ ਦੰਦ ਹਨ, ਉਹ ਇਸ ਤਰ੍ਹਾਂ ਛਵੀ ਪਾ ਰਹੇ ਹਨ, ਇਸ ਤਰ੍ਹਾਂ ਦੀ ਛਵੀ ਬਣੀ ਹੋਈ ਹੈ ਕਿ ਮਾਨੋ ਰਾਹੂ ਨੇ ਚੰਦਰਮਾ ਨੂੰ ਆਪਣੇ ਮੂੰਹ ਦੇ ਵਿੱਚ ਫੜਿਆ ਹੋਵੇ ਤੇ ਦੌੜੇ ਤੁਰੇ ਜਾ ਰਹੇ। ਇਸੇ ਪ੍ਰਕਾਰ ਉਹਨਾਂ ਦੇ ਜਿਹੜੇ ਦੀਰਘ ਵੱਡੇ ਵੱਡੇ ਦੰਦ ਹਨ ਚਿੱਟੇ ਰੰਗ ਦੇ, ਤੇ ਕਾਲੇ ਉਹਨਾਂ ਦੇ ਮੂੰਹ ਹਨ, ਕਾਲੇ ਰੰਗ ਦੇ ਮੂੰਹ ਹਨ, ਤੇ ਇਸ ਤਰ੍ਹਾਂ ਉਹ ਜਿਹੜੇ ਸੂਰ ਹਨ ਉਹ ਦੌੜੇ ਤੁਰੇ ਜਾ ਰਹੇ ਹਨ।
ਆਏ ਤਿਨ ਕੇ ਸਵਾਨ ਪਿਛਾਰੀ, ਗਹਿਨ ਹੇਤ ਦੌਰੇ ਬਲ ਧਾਰੀ।
ਉਹਨਾਂ ਸੂਰਾਂ ਦੇ ਪਿੱਛੇ ਜਿਹੜੇ ਬਹੁਤ ਬਲਸ਼ਾਲੀ ਬਲ ਵਾਲੇ ਕੁੱਤੇ ਹਨ, ਉਹ ਦੌੜੇ ਤੁਰੇ ਆ ਰਹੇ ਹਨ ਉਹਨਾਂ ਸੂਰਾਂ ਨੂੰ ਤੇ ਛੋਟੇ ਜਾਨਵਰਾਂ ਨੂੰ ਫੜਨ ਵਾਸਤੇ।
ਲਏ ਬਾਵਰਾ ਪੁਨ ਨਰ ਆਏ, ਬਹਿਰੀ ਬਾਜ ਸੀਚਾਨ ਉਡਾਏ।
ਤੇ ਉਹਨਾਂ ਕੁੱਤਿਆਂ ਤੋਂ ਮਗਰ ਜਿਹੜੇ ਸ਼ਿਕਾਰੀ ਹਨ, ਉਹ ਆਪਣੇ ਜਾਲ ਲੈ ਕਰਕੇ ਦੌੜੇ ਆ ਰਹੇ ਹਨ। ਤੇ ਉਹਨਾਂ ਸ਼ਿਕਾਰੀਆਂ ਨੇ ਬਹਿਰੀ ਬਾਜ ਸਿੰਚਾਨ, ਇਹ ਬਾਜ ਦੀਆਂ ਤਿੰਨ ਪ੍ਰਕਾਰ ਦੀਆਂ ਪ੍ਰਜਾਤੀਆਂ ਹਨ, ਤਿੰਨ ਕਿਸਮਾਂ ਦੇ ਸ਼ਿਕਾਰੀ ਪੰਛੀ ਹਨ। ਇਹ ਇਹਨਾਂ ਸ਼ਿਕਾਰੀਆਂ ਨੇ ਆਪਣੇ ਤਿੰਨ ਪ੍ਰਕਾਰ ਦੇ ਬਾਜ, ਬਹਿਰੀ ਤੇ ਸਿੰਚਾਨ, ਇਹ ਤਿੰਨੇ ਪ੍ਰਕਾਰ ਦੇ ਸ਼ਿਕਾਰੀ ਪੰਛੀਆਂ ਦਾ ਸ਼ਿਕਾਰ ਕਰਨ ਵਾਸਤੇ ਉਡਾਇਆ ਹੈ।
ਜਿਨ ਤੇ ਬਹੁਤ ਬਿਹੰਗ ਗਹਾਏ, ਬਹੁਰ ਸੌਰ ਦੁਰਾਵਤ ਆਏ।
ਤੇ ਫਿਰ ਇਹਨਾਂ ਪੰਛੀਆਂ ਦੇ ਨਾਲ ਬੜੇ ਜਿਹੜੇ ਪੰਛੀ ਹਨ ਉਹ ਫੜ ਲਏ ਹਨ, ਕਿਉਂਕਿ ਬਾਜ ਅਤੇ ਹੋਰ ਜਿਹੜੇ ਸ਼ਿਕਾਰੀ ਪੰਛੀ ਨੇ, ਇਹ ਪੰਛੀਆਂ ਦਾ ਸ਼ਿਕਾਰ ਕਰਦੇ ਨੇ, ਕਾਂ ਆਦਿਕ ਦਾ, ਹੋਰ ਪੰਛੀਆਂ ਦਾ, ਛੋਟੇ ਪੰਛੀਆਂ ਦਾ ਸ਼ਿਕਾਰ ਕਰਨਾ ਕਰਦੇ ਹਨ। ਸੋ ਇਹਨਾਂ ਵੱਡੇ ਪੰਛੀਆਂ ਦੇ ਨਾਲ ਜਿਹੜੇ ਛੋਟੇ-ਮੋਟੇ ਪੰਛੀ ਹਨ, ਉਹਨਾਂ ਦੇ ਸ਼ਿਕਾਰ ਕਰ ਲਏ ਹਨ। ਇਹਨਾਂ ਤੋਂ ਮਗਰ ਫਿਰ ਜਿਹੜੇ ਬਹੁਰ ਸੌਰ ਦਰਾਵਤ ਆਏ, ਘੋੜ ਸਵਾਰ ਘੋੜਿਆਂ ਨੂੰ ਦੌੜਾਉਂਦੇ ਹੋਏ ਤੁਰੇ ਆ ਰਹੇ ਹਨ, ਦੌੜਾਏ ਆ ਰਹੇ ਹਨ।
ਤਿਨ ਕੇ ਪਾਛੇ ਹੁਤੋ ਭਵਾਲਾ, ਜਾ ਕੀ ਸੋਭਾ ਦਿਪਤ ਬਸਾਲਾ।
ਤੇ ਉਹਨਾਂ ਘੋੜ ਸਵਾਰਾਂ ਦੇ ਮਗਰ ਜਿਹੜਾ ਇਸ ਨਗਰ ਦਾ ਰਾਜਾ ਹੈ, ਉਹ ਵੀ ਤੁਰਿਆ ਆ ਰਿਹਾ ਸੀ, ਜਿਹਦੀ ਬਹੁਤ ਸ਼ੋਭਾ ਇਸ ਨਗਰ ਦੇ ਵਿੱਚ ਪ੍ਰਗਟ ਹੈ। ਬਹੁਤ ਸ਼ੋਭਾ ਵਡਿਆਈ ਵਾਲਾ ਇਹ ਜੋ ਰਾਜਾ ਹੈ, ਇਹਨਾਂ ਸਾਰਿਆਂ ਦੇ ਮਗਰ ਆਪਣੀ ਪ੍ਰਜਾ ਲੈ ਕਰਕੇ, ਆਪਣੀ ਸਭਾ ਲੈ ਕਰਕੇ ਆ ਰਿਹਾ ਹੈ।
ਜਹ ਬੈਸੇ ਬੇਦੀ ਕੁਲ ਦੀਪਾ, ਸੋ ਚਲ ਆਵਾ ਤਵਹਿ ਸਮੀਪਾ।
ਤੇ ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਬੇਦੀਆਂ ਦੇ ਕੁਲ ਦੇ ਦੀਵਾ ਸਰੂਪ ਬੈਠੇ ਹਨ, ਉਹ ਰਾਜਾ ਆਪਣਾ ਸਾਰਾ ਟੋਲਾ ਲੈ ਕਰਕੇ ਉਸ ਅਸਥਾਨ ਤੇ ਪਹੁੰਚਿਆ ਹੈ।
ਮਰਦਾਨੇ ਸੋ ਬੋਲਿਓ ਐਸੇ, ਅਹੋ ਕੌਣ ਤੁਮ ਕਾਨਨ ਬੈਸੇ।
ਤੇ ਆ ਕਰਕੇ ਭਾਈ ਮਰਦਾਨੇ ਨੂੰ ਕਹਿਣ ਲੱਗਿਆ ਕਿ ਤੁਸੀਂ ਕੌਣ ਹੋ ਤੇ ਕਿਵੇਂ ਇੱਥੇ ਜੰਗਲਾਂ ਦੇ ਵਿੱਚ ਆ ਕਰਕੇ ਉਜਾੜ ਦੇ ਵਿੱਚ ਬੈਠੇ ਹੋ? ਤੁਸੀਂ ਸਾਨੂੰ ਦੱਸਣਾ ਕਰੋ ਕੌਣ ਹੋ।
ਬੈਸਿਓ ਖਿਜਤ ਛੁਧਾ ਜਿਹ ਲਾਗੀ, ਨਿਰਪ ਬੂਝੇ ਤੇ ਰਿਸ ਪੁਨ ਜਾਗੀ।
ਤੇ ਜਦੋਂ ਇਸ ਤਰ੍ਹਾਂ ਭਾਈ ਮਰਦਾਨੇ ਨੂੰ ਰਾਜੇ ਨੇ ਪੁੱਛਿਆ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਭਾਈ ਮਰਦਾਨੇ ਨੂੰ ਬੜੀ ਭੁੱਖ ਲੱਗੀ ਹੋਈ ਸੀ ਤੇ ਭੁੱਖ ਲੱਗੀ ਹੋਣ ਕਰਕੇ, ਖਿਝ ਕਰਕੇ, ਬੜੇ ਰੋਸ ਦੇ ਨਾਲ, ਗੁੱਸੇ ਦੇ ਨਾਲ ਭਾਈ ਮਰਦਾਨਾ ਉਸ ਨੂੰ ਬੋਲਿਆ ਹੈ।
ਕਹਿਣ ਲੱਗਿਓ ਲੋਚਨ ਤੁਝ ਸੰਗਾ, ਦੇਖੋ ਹਮ ਮਾਨਖ ਸਰਬੰਗਾ।
ਜਿਵੇਂ ਕਿਸੇ ਮਨੁੱਖ ਨੂੰ ਬੜੀ ਕੋਈ ਭੁੱਖ ਲੱਗੀ ਹੋਵੇ ਜਾਂ ਕਿਸੇ ਗੱਲ ਤੋਂ ਪਰੇਸ਼ਾਨ ਹੋਵੇ, ਤੇ ਉਸ ਨੂੰ ਜਾ ਕਰਕੇ ਕੋਈ ਬੁਲਾ ਲਵੇ ਜਾਂ ਕੋਈ ਅਕਾਰਥ ਪ੍ਰਸ਼ਨ ਕਰ ਲਵੇ ਤੇ ਉਸ ਨੂੰ ਬੜਾ ਗੁੱਸਾ ਆਉਂਦਾ ਹੈ, ਬੜੀ ਖਿਝ ਚੜ੍ਹਦੀ ਹੈ। ਉਸੇ ਤਰ੍ਹਾਂ ਭਾਈ ਮਰਦਾਨਾ ਜੀ ਨੂੰ ਇੱਕ ਤੇ ਬਹੁਤ ਭੁੱਖ ਲੱਗੀ ਹੈ, 3 ਦਿਨ ਹੋ ਗਏ ਇੱਥੇ ਬੈਠਿਆਂ ਹੋਇਆਂ, ਕੁਝ ਵੀ ਖਾਣ ਵਾਸਤੇ ਨਹੀਂ ਮਿਲਿਆ, ਕੁਝ ਪਦਾਰਥ ਨਹੀਂ ਛਕਿਆ, ਭੋਜਨ ਨਹੀਂ ਛਕਿਆ। ਤੇ ਜਾ ਕਰਕੇ ਰਾਜੇ ਨੇ ਬਚਨ ਪੁੱਛੇ ਵੀ ਤੁਸੀਂ ਕੌਣ ਹੋ, ਇੱਥੇ ਜੰਗਲਾਂ ਦੇ ਵਿੱਚ ਉਜਾੜ ਦੇ ਵਿੱਚ ਕਿਵੇਂ ਬੈਠੇ ਹੋ? ਤੇ ਭਾਈ ਮਰਦਾਨਾ ਜੀ ਰੋਸ ਦੇ ਨਾਲ ਕਹਿਣ ਲੱਗੇ, ਕਹਿੰਦੇ ਤੇਰੀਆਂ ਵੀ ਅੱਖਾਂ ਲੱਗੀਆਂ ਨੇ, ਤੂੰ ਆਪਣੀਆਂ ਅੱਖਾਂ ਦੇ ਨਾਲ ਦੇਖ ਲੈ ਕਿ ਅਸੀਂ ਸਾਰਿਆਂ ਅੰਗਾਂ ਦੇ ਕਰਕੇ ਬੰਦੇ ਹੀ ਆ, ਮਨੁੱਖ ਹੀ ਬੈਠੇ ਆ, ਕੋਈ ਜਾਨਵਰ ਤਾਂ ਨਹੀਂ। ਇਸ ਤਰ੍ਹਾਂ ਤੇਰੀਆਂ ਵੀ ਅੱਖਾਂ ਹਨ, ਤੂੰ ਆਪਣੀਆਂ ਅੱਖਾਂ ਦੇ ਨਾਲ ਦੇਖ ਲੈ।
ਮਦਰ ਬੈਨ ਸੁਨ ਬੈਨ ਅਲਾਏ, ਹੋ ਅਤੀਤ ਤੁਮ ਦੇਹੋ ਬਤਾਏ।
ਤੇ ਰਾਜੇ ਦਾ ਨਾਮ ਮਧੁਰਬੈਨ ਹੈ। ਇਹ ਮਧੁਰਬੈਨ ਰਾਜਾ ਸੁਣ ਕਰਕੇ ਕਹਿਣ ਲੱਗਿਆ, ਕਹਿੰਦਾ ਤੁਸੀਂ ਕੌਣ ਹੋ, ਮੈਨੂੰ ਦੱਸ ਦਿਓ। ਇਹੀ ਪੁੱਛਿਆ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਇਸ ਤਰ੍ਹਾਂ ਸਾਨੂੰ ਮੈਨੂੰ ਦੱਸ ਦੇਣਾ ਕਰੋ।
ਖਿਝ ਕੈ ਬਹੁ ਬੋਲਿਓ ਮਰਦਾਨਾ, ਤੁਝ ਕਿਆ ਲੋਚਨ ਸੰਗ ਦਿਖਾਨਾ।
ਤੇ ਫਿਰ ਦੁਬਾਰਾ ਖਿਝ ਕਰਕੇ ਭਾਈ ਮਰਦਾਨਾ ਜੀ ਉਹਨਾਂ ਦੇ ਤਾਈਂ ਬੋਲਿਆ, ਕਹਿਣ ਲੱਗਿਆ ਤੁਹਾਨੂੰ ਅੱਖਾਂ ਨਾਲ ਕੀ ਦਿਸਦਾ? ਅਸੀਂ ਬੰਦੇ ਹਾਂ, ਤੁਹਾਨੂੰ ਅੱਖਾਂ ਦੇ ਨਾਲ ਕੀ ਦਿਸਦਾ, ਜਾਂ ਤੁਹਾਨੂੰ ਦਿਸਦਾ ਨਹੀਂ ਕਿ ਅਸੀਂ ਬੰਦੇ ਹਾਂ, ਮਨੁੱਖ ਬੈਠੇ ਹਾਂ।
ਅਸ ਕਹੈ ਬੰਤ ਨੈਣ ਕਰ ਹੇਰਾ, ਨ੍ਰਿਪ ਸੋ ਬੋਲਿਓ ਬਚਨ ਨ ਫੇਰਾ।
ਇਸ ਤਰ੍ਹਾਂ ਕਹਿ ਕੇ ਭਾਈ ਮਰਦਾਨਾ ਜੀ ਨੇ ਟੇਢੇ ਨੇਤਰ ਕਰਕੇ ਰੋਸ ਦੇ ਨਾਲ ਰਾਜੇ ਮਧੁਰਬੈਨ ਵੱਲ ਦੇਖਿਆ ਹੈ ਤੇ ਫੇਰ ਦੁਬਾਰਾ ਕੋਈ ਬਚਨ ਨਹੀਂ ਕਹੇ। ਇੰਨੀ ਗੱਲ ਕਹਿ ਕਰਕੇ ਭਾਈ ਮਰਦਾਨਾ ਜੀ ਚੁੱਪ ਹੋ ਗਏ ਹਨ।
ਨੀਚ ਢੀਠ ਕਰ ਬੈਠ ਰਹਾਵਾ, ਜਿਹ ਕਿਹ ਕੋ ਨਹਿ ਬੋਲ ਸੁਖਾਵਾ।
ਤੇ ਇਸ ਤਰ੍ਹਾਂ ਫਿਰ ਕਹਿ ਕਰਕੇ ਅੱਖਾਂ ਨੀਵੀਆਂ ਕਰਕੇ ਭਾਈ ਮਰਦਾਨਾ ਜੀ ਬੈਠ ਗਏ ਨੇ, ਕਿਉਂਕਿ ਭੁੱਖ ਲੱਗੀ ਹੋਈ ਹੈ, ਬੜਾ ਪਰੇਸ਼ਾਨ ਹੈ। ਤੇ ਜਿਸ ਨੂੰ ਕਿਸੇ ਦਾ ਕਿਹਾ ਹੋਇਆ ਬੋਲ ਸਿਖਾਉਂਦਾ ਨਹੀਂ, ਚੰਗਾ ਨਹੀਂ ਲੱਗਦਾ ਹੈ। ਇਸ ਤਰ੍ਹਾਂ ਕਹਿ ਕੇ ਭਾਈ ਮਰਦਾਨਾ ਚੁੱਪ ਕਰਕੇ ਨੀਵੀਂ ਪਾ ਕਰਕੇ ਬੈਠ ਗਿਆ ਹੈ।
ਸੁਨ ਸ੍ਰੀ ਅੰਗਦ ਮੈਂ ਤਬ ਜਾਨੀ, ਸ੍ਰੀ ਨਾਨਕ ਹੈ ਦੂਸਨ ਠਾਨੀ।
ਤੇ ਇਸ ਤਰ੍ਹਾਂ ਕਹਿ ਸੁਣ ਕਰਕੇ ਭਾਈ ਬਾਲਾ ਜੀ ਦੱਸਦੇ ਹਨ, ਸਤਿਗੁਰੂ ਜੀ ਨੂੰ ਕਹਿਣ ਲੱਗੇ, ਹੇ ਸਤਿਗੁਰੂ ਜੀ, ਉਸ ਵੇਲੇ ਮੈਂ ਆਪਣੇ ਹਿਰਦੇ ਵਿੱਚ ਜਾਣ ਲਈ ਕਿ ਸ੍ਰੀ gurunanakdevji ਤੇ ਚੁੱਪ ਕਰਕੇ ਬੈਠੇ ਹਨ, ਉਹਨਾਂ ਨੇ ਤਾਂ ਚੁੱਪ ਧਾਰਨ ਕੀਤੀ ਹੋਈ ਹੈ। ਇਸ ਕਰਕੇ ਭਾਈ ਮਰਦਾਨਾ ਜੀ ਦੀ ਗੱਲ ਸੁਣ ਕਰਕੇ ਭਾਈ ਬਾਲਾ ਜੀ ਹੁਣ ਰਾਜੇ ਮਧੁਰਬੈਨ ਨੂੰ ਜਵਾਬ ਦੇਣ ਲੱਗੇ ਹਨ।
ਖਿਜਿਓ ਛੁਦਾ ਸੋ ਬਹੁ ਮਰਦਾਨਾ, ਜੋ ਵਿਚਾਰ ਮੈਂ ਬਚਨ ਬਖਾਨਾ।
ਭਾਈ ਬਾਲਾ ਜੀ ਕਹਿੰਦੇ ਉਸ ਵੇਲੇ ਮੈਂ ਵਿਚਾਰ ਕੀਤੀ ਕਿ ਭਾਈ ਮਰਦਾਨੇ ਨੂੰ ਭੁੱਖ ਬਹੁਤ ਲੱਗੀ ਹੈ, ਇਸ ਕਰਕੇ ਆਪਣੀ ਭੁੱਖ ਬਰਦਾਸ਼ਤ ਨਹੀਂ ਕਰ ਸਕਦਾ ਤੇ ਖਿਝਿਆ ਹੋਇਆ ਹੈ, ਇਸ ਕਰਕੇ ਰੋਸ ਦੇ ਨਾਲ ਇਸ ਤਰ੍ਹਾਂ ਦੇ ਬਚਨ ਕਹਿ ਰਿਹਾ ਹੈ। ਇਸ ਤਰ੍ਹਾਂ ਜਾਣ ਕਰਕੇ ਤੇ ਮੈਂ ਰਾਜੇ ਮਧੁਰਬੈਨ ਦੇ ਤਾਈਂ ਬਚਨ ਉਚਾਰੇ ਹਨ।
ਦੋਹਰਾ। ਹਮ ਆਏ ਪਰਦੇਸ ਤੇ, ਕਿਸਹੂੰ ਸੋ ਨਾ ਪਛਾਨ।
ਭਾਈ ਬਾਲਾ ਜੀ ਕਹਿਣ ਲੱਗੇ, ਹੇ ਰਾਜਨ, ਅਸੀਂ ਪਰਦੇਸੀ ਹਾਂ, ਪਰਦੇਸ ਤੋਂ ਆਏ ਹਾਂ ਤੇ ਇੱਥੇ ਸਾਡੀ ਕਿਸੇ ਦੇ ਨਾਲ ਜਾਣ ਪਛਾਣ ਨਹੀਂ ਹੈ। ਅਸੀਂ ਇੱਥੇ ਕਿਸੇ ਨੂੰ ਜਾਣਦੇ ਪਛਾਣਦੇ ਨਹੀਂ ਹਾਂ।
ਸੰਤ ਵੇਖ ਦੇਖਤ ਫਿਰੈ, ਅਵਨੀ ਸਭ ਇਸਥਾਨ।
ਤੇ ਅਸੀਂ ਤਾਂ ਧਰਤੀ ਤੇ ਸਾਰੇ ਥਾਵਾਂ ਤੇ ਵਿਚਰ ਕਰਕੇ ਤੇ ਸੰਤਾਂ ਮਹਾਂਪੁਰਸ਼ਾਂ ਨੂੰ ਹੀ ਦੇਖਦੇ ਫਿਰਦੇ ਹਾਂ। ਜਿੱਥੇ ਕੋਈ ਸੰਤ ਮਹਾਂਪੁਰਸ਼ ਮਿਲਦਾ ਹੈ, ਉਸ ਦੇ ਨਾਲ ਬਚਨ ਵਿਲਾਸ ਕਰਦੇ ਹਾਂ, ਵਾਰਤਾਲਾਪ ਕਰਦੇ ਹਾਂ, ਰੱਬ ਦੇ ਗੀਤ ਗਾਉਂਦੇ ਹਾਂ, ਪਰਮੇਸ਼ਰ ਦੀ ਵਡਿਆਈ ਕਰਦੇ ਹਾਂ ਤੇ ਇਸੇ ਤਰ੍ਹਾਂ ਅਸੀਂ ਸਾਰੀ ਧਰਤੀ ਤੇ ਵਿਚਰਦੇ ਫਿਰਦੇ ਹਾਂ। ਤੇ ਇਸ ਤਰ੍ਹਾਂ ਅਸੀਂ ਇਸ ਨਗਰ ਦੇ ਵਿੱਚ ਤੁਹਾਡੇ ਸਥਾਨ ਤੇ ਕਿਸੇ ਨੂੰ ਜਾਣਦੇ ਨਹੀਂ, ਸਾਡੀ ਇੱਥੇ ਕੋਈ ਜਾਣ ਪਛਾਣ ਨਹੀਂ, ਅਸੀਂ ਪਰਦੇਸ ਦੇ ਵਿੱਚੋਂ ਆਏ ਹਾਂ।
ਚੌਪਈ। ਅਗਰਜਿਤ ਹੈ ਟਾਪੂ ਸੁਧ ਹੋਈ, ਏਕਾ ਤਪੈ ਹੈ ਨਾਨਕ ਕੋਈ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਅਜੇ ਪਿੱਛੇ ਰਾਜੇ ਸੁੰਦਰ ਸੈਨ ਦੇ ਕੋਲ ਜਦੋਂ ਗਏ ਸਨ, ਉਦੋਂ ਹੀ ਇਸ ਨਗਰ ਦੇ ਵਿੱਚ ਇਸ ਟਾਪੂ ਤੇ ਵੀ ਖਬਰ ਆ ਗਈ ਸੀ, ਖਬਰ ਪਹੁੰਚ ਗਈ ਸੀ ਕਿ ਕੋਈ ਨਾਨਕ ਨਾਮ ਦਾ ਤਪਾ ਹੈ ਜਿਹੜਾ ਫਲਾਣੇ ਟਾਪੂ ਤੇ ਆਇਆ ਹੋਇਆ ਤੇ ਬੜਾ ਹੀ ਪ੍ਰਭਾਵਸ਼ਾਲੀ ਹੈ, ਬੜਾ ਪ੍ਰਤਾਪਸ਼ਾਲੀ ਹੈ। ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਆਉਣ ਦੀ ਖਬਰ ਇਸ ਟਾਪੂ ਤੇ ਪਹਿਲਾਂ ਹੀ ਪਹੁੰਚ ਗਈ ਸੀ।
ਮਦਰ ਬੈਨ ਸਮਝੀ ਮਨ ਮਾਹੀ, ਸੋ ਤਪਾ ਸੁਨਿਓ ਜਸ ਜਾਹੀ।
ਤੇ ਮਦਰ ਬੈਨ ਨੇ ਇਹ ਬਚਨ ਸੁਣੇ ਭਾਈ ਬਾਲਾ ਜੀ ਦੇ ਕਿ ਅਸੀਂ ਪਰਦੇਸ਼ ਤੋਂ ਆਏ ਹਾਂ, ਸੰਤਾਂ ਮਹਾਂਪੁਰਸ਼ਾਂ ਨੂੰ ਮਿਲਦੇ ਫਿਰਦੇ ਹਾਂ। ਜਦੋਂ ਇਹ ਬਚਨ ਸੁਣੇ ਤੇ ਮਦਰ ਬੈਨ ਦੇ ਹਿਰਦੇ ਵਿੱਚ ਆਈ ਕਿ ਸ਼ਾਇਦ ਇਹ ਉਹੀ ਸੰਤ ਹਨ ਜਿਹੜੇ ਪਿੱਛੇ ਨਗਰ ਦੇ ਵਿੱਚ ਰਹਿ ਕੇ ਆਏ ਨੇ, ਪਿਛਲੇ ਟਾਪੂ ਤੇ ਹੋ ਕਰਕੇ ਆਏ ਹਨ। ਇਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਕੀਤੀ ਹੈ।
ਨਿਸ਼ਚੈ ਕਰ ਬੂਝਨ ਕੇ ਕਾਰਨ, ਬਹੁਰੋ ਕੀਨੋ ਬਚਨ ਉਚਾਰਨ।
ਤੇ ਫਿਰ ਆਪਣੇ ਹਿਰਦੇ ਵਿੱਚ ਇਸ ਤਰ੍ਹਾਂ ਵਿਚਾਰ ਕੇ, ਨਿਸ਼ਚੈ ਕਰਕੇ, ਭਰੋਸਾ ਕਰਨ ਵਾਸਤੇ ਕਿ ਪੱਕਾ ਕਰ ਲਵਾਂ ਕਿ ਉਹੀ ਨੇ, ਤੇ ਇਸ ਤਰ੍ਹਾਂ ਪੁੱਛਣ ਵਾਸਤੇ ਭਾਈ ਬਾਲਾ ਜੀ ਨੂੰ ਬਚਨ ਕਹੇ ਹਨ।
ਕੋ ਹੈ ਨਾਮ ਕੌਣ ਤੁਮ ਦੇਸਾ, ਕਹਾਂ ਸਿਧਾਰਹੁ ਕਾਕੋ ਬੇਸਾ।
ਕਹਿਣ ਲੱਗਿਆ, ਤੁਹਾਡਾ ਕੀ ਨਾਮ ਹੈ, ਕਿਹੜਾ ਤੁਹਾਡਾ ਦੇਸ਼ ਹੈ ਤੇ ਕਿੱਧਰ ਨੂੰ ਜਾਣਾ ਹੈ, ਕਿਹੜਾ ਤੁਸੀਂ ਲਿਬਾਸ ਮਤ ਧਾਰਨ ਕੀਤਾ ਹੋਇਆ ਹੈ, ਸਾਰਾ ਕੁਝ ਮੈਨੂੰ ਦੱਸਣਾ ਕਰੋ। ਇਹ ਭਾਈ ਬਾਲਾ ਜੀ ਨੂੰ ਰਾਜੇ ਮਧੁਰਬੈਨ ਨੇ ਬਚਨ ਪੁੱਛੇ ਹਨ।
ਸੁਨ ਮੈਂ ਕਹਿਓ ਨਾਮ ਮਮ ਬਾਲਾ, ਇਹ ਸਰੂਪ ਸ੍ਰੀ ਨਾਨਕ ਦਿਆਲਾ।
ਤੇ ਭਾਈ ਬਾਲਾ ਜੀ ਕਹਿਣ ਲੱਗੇ ਕਿ ਫਿਰ ਸੁਣ ਕੇ ਮੈਂ ਮਧੁਰਬੈਨ ਨੂੰ ਜਵਾਬ ਦਿੱਤਾ ਕਿ ਮੇਰਾ ਨਾਮ ਭਾਈ ਬਾਲਾ ਹੈ, ਇਹ ਸਤਿਗੁਰੂ ਸ਼੍ਰੋਮਣੀ ਸ੍ਰੀ gurunanakdevji ਹਨ।
ਦੋਹਰਾ। ਜਾ ਕੋ ਮਰਦਾਨਾ ਹੈ ਮਦਰ ਦੇਸ ਹਮ ਧਾਮ।
ਤੇ ਇਸ ਦਾ ਨਾਮ ਭਾਈ ਮਰਦਾਨਾ ਹੈ ਤੇ ਮੱਦਰ ਦੇਸ਼ ਹਮ ਧਾਮ। ਮੱਦਰ ਦੇਸ਼ ਆਖਦੇ ਨੇ ਪੰਜਾਬ ਦੇਸ਼ ਨੂੰ। ਭਾਈ ਬਾਲਾ ਜੀ ਕਹਿੰਦੇ ਕਿ ਸਾਡਾ ਘਰ ਪੰਜਾਬ ਦੇਸ਼ ਦੇ ਵਿੱਚ ਹੈ ਤੇ ਅਸੀਂ ਸੰਤਾਂ ਮਹਾਂਪੁਰਸ਼ਾਂ ਨਾਲ ਮਿਲਣ ਵਾਸਤੇ ਇਸ ਤਰ੍ਹਾਂ ਧਰਤੀ ਦੇ ਉੱਪਰ ਸਾਰੇ ਪਾਸੇ ਭਰਮਣ ਕਰਦੇ ਫਿਰਦੇ ਹਾਂ, ਵਿਚਰਦੇ ਫਿਰਦੇ ਹਾਂ।
ਸੇਵਤ ਸ੍ਰੀ ਗੁਰੂ ਪਦ ਪਦਮ ਮੁਕਤ ਹੋਨ ਕੇ ਕਾਮ।
ਤੇ ਅਸੀਂ ਆਪਣਾ ਜੀਵਨ ਸਫਲ ਕਰਨ ਵਾਸਤੇ, ਆਪਣਾ ਆਉਣਾ ਸਕਾਰਥ ਕਰਨ ਵਾਸਤੇ ਮੁਕਤੀ ਦੀ ਇੱਛਾ ਰੱਖ ਕੇ ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੀ ਸੇਵਾ ਕਰਦੇ ਹਾਂ, ਇਹਨਾਂ ਦੇ ਚਰਨ ਪੂਜਦੇ ਹਾਂ, ਇਹਨਾਂ ਦੇ ਸਾਥੀ ਹਾਂ, ਇਹਨਾਂ ਦੇ ਨਾਲ ਹੀ ਵਿਚਰਦੇ ਹਾਂ ਤੇ ਖੁਸ਼ੀਆਂ ਪ੍ਰਾਪਤ ਕਰਦੇ ਹਾਂ।
ਚੌਪਈ। ਹਰਖਿਓ ਮਧੁਰ ਬੈਨ ਸੁਨ ਬੈਨਾ, ਨਿਸ਼ਚੈ ਲਖਿਓ ਹਿਰਦੇ ਗਤ ਦੈਨਾ।
ਇਸ ਤਰ੍ਹਾਂ ਸੁਣ ਕਰਕੇ ਰਾਜਾ ਮਧੁਰਬੈਨ ਆਪਣੇ ਹਿਰਦੇ ਵਿੱਚ ਬੜਾ ਪ੍ਰਸੰਨ ਹੋਇਆ। ਹੁਣ ਨਿਸ਼ਚਾ ਹੋ ਗਿਆ ਕਿ ਇਹ ਉਹੀ ਹਨ ਜਿਹੜੇ ਪਿੱਛੇ ਰਾਜੇ ਸੁਦਰ ਸੈਨ ਦਾ ਰਾਜ ਭਾਗ ਵਧਾ ਕਰਕੇ ਆਏ ਨੇ, ਜਿਹੜੇ ਪਿੱਛੇ ਭਾਈ ਝੰਡੇ ਨੂੰ ਮੰਜੀ ਦੀ ਦਾਤ ਬਖਸ਼ਿਸ਼ ਕਰਕੇ ਆਏ ਨੇ, ਇਹ ਉਹੀ ਧੰਨ ਗੁਰੂ ਨਾਨਕ ਸਾਹਿਬ ਹਨ। ਇਸ ਤਰ੍ਹਾਂ ਵਿਚਾਰ ਕਰਕੇ ਰਾਜੇ ਮਧੁਰਬੈਨ ਦੇ ਹਿਰਦੇ ਵਿੱਚ ਬੜੀ ਹੀ ਖੁਸ਼ੀ ਹੋਈ ਹੈ।
ਉਤਰ ਤੁਰਨ ਤੁਰਨ ਜੋਰ ਜੁਗ ਹਾਥਾ, ਭਇਓ ਦੀਨ ਬੰਦੇ ਜਗਨਾਥਾ।
ਛੇਤੀ ਦੇ ਨਾਲ ਆਪਣੇ ਘੋੜੇ ਤੋਂ ਉਤਰਿਆ, ਉਤਰ ਕਰਕੇ ਦੋਨੇ ਹੱਥ ਜੋੜ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ ਨਮਸਕਾਰ ਕੀਤੀ ਹੈ।
ਕਿਆ ਪੇਸ ਪਨ ਬਿਨੈ ਬਖਾਨੀ, ਗਮਨਹੁ ਨਗਰ ਬਿਖੈ ਗੁਣ ਖਾਨੀ।
ਤੇ ਫੇਰ ਸਤਿਗੁਰਾਂ ਦੇ ਤਾਈਂ ਬੇਨਤੀ ਕਰਨ ਲੱਗਿਆ ਕਿ ਤੁਸੀਂ ਮੇਰੇ ਨਗਰ ਦੇ ਵਿੱਚ ਚਰਨ ਪਾਉਣਾ ਕਰੋ, ਮੇਰੇ ਨਗਰ ਦੇ ਵਿੱਚ ਚੱਲਣਾ ਕਰੋ।
ਜਹ ਮੰਦਰ ਬਹੁ ਬਨੇ ਬਚਿੱਤਰਾ, ਪਾਏ ਪਾਹੋ ਨਿਜ ਕਰਹੁ ਪਵਿੱਤਰਾ।
ਤੇ ਕਹਿਣ ਲੱਗਿਆ, ਮੇਰੇ ਨਗਰ ਦੇ ਵਿੱਚ ਇਹ ਗੁਣਾਂ ਦੀ ਖਾਣ ਸਤਿਗੁਰੂ ਜੀ, ਜਿੱਥੇ ਬਹੁਤ ਸੁੰਦਰ ਸੁੰਦਰ ਮਕਾਨ ਬਣੇ ਨੇ, ਮਹੱਲ ਬਣੇ ਹੋਏ ਹਨ, ਤੁਸੀਂ ਚੱਲੋ ਤੇ ਚੱਲ ਕਰਕੇ ਉਹਨਾਂ ਮਕਾਨਾਂ ਦੇ ਵਿੱਚ ਚਰਨ ਪਾਓ, ਉਹਨਾਂ ਮਹੱਲਾਂ ਦੇ ਵਿੱਚ ਚਰਨ ਪਾ ਕਰਕੇ ਉਹਨਾਂ ਨੂੰ ਪਾਕ ਕਰ ਦੇਣਾ ਕਰੋ, ਉਹਨਾਂ ਨੂੰ ਪਵਿੱਤਰ ਕਰ ਦੇਣਾ ਕਰੋ।
ਲੈ ਕਰ ਅੰਨ ਬਨਾਏ ਭੰਡਾਰਾ, ਅਚਹੁ ਆਪ ਕਰ ਮਧੁਰ ਆਹਾਰਾ।
ਤੇ ਉੱਥੇ ਚਲੋ, ਤੁਹਾਨੂੰ ਲਿਜਾ ਕਰਕੇ ਮੈਂ ਉੱਥੇ ਬਹੁਤ ਅੰਨ ਦਾ ਭੰਡਾਰਾ ਕਰਾਂਗਾ, ਬੜੇ ਮਿਸ਼ਠਾਨ ਅਨੇਕਾਂ ਪ੍ਰਕਾਰ ਦੇ ਵਿੰਜਨ ਬਣਾਉਣਾ ਕਰਾਂਗਾ ਤੇ ਤੁਸੀਂ ਚੱਲ ਕਰਕੇ ਉੱਥੇ ਭੋਜਨ ਪਦਾਰਥ ਛਕਣਾ ਕਰੋ।
ਰੰਗ ਅਨੇਕ ਲੇਹੁ ਸੁਠ ਚੀਰੰ, ਪਹਿਰਿਹੁ ਗੁਨੀ ਗਹੀਰ ਸਰੀਰੰ।
ਤੇ ਅਨੇਕਾਂ ਸੁੰਦਰ ਸੁੰਦਰ ਰੰਗਾਂ ਦੇ ਸੁੰਦਰ ਸੁੰਦਰ ਰੇਸ਼ਮੀ ਪਸ਼ਮੀਨੇ ਜਿਹੜੇ ਬਸਤਰ ਹਨ, ਉਹ ਲੈ ਕਰਕੇ ਤੁਸੀਂ ਆਪਣੇ ਸੁੰਦਰ ਸਰੀਰ ਦੇ ਉੱਪਰ ਧਾਰਨ ਕਰਨਾ ਕਰੋ।
ਪੁਰ ਨਾ ਚਲਹੁ ਤਉ ਇਹਾ ਪਚਾਵੋ, ਕਰੋ ਸੋ ਬਿਧ ਜਸ ਆਇਸ ਪਾਵੋ।
ਤੇ ਕਹਿਣ ਲੱਗਿਆ, ਜੇਕਰ ਤੁਸੀਂ ਨਗਰ ਦੇ ਵਿੱਚ ਨਹੀਂ ਜਾਣਾ, ਇੱਥੇ ਰਹਿਣ ਦੀ ਤੁਹਾਡੀ ਰਜ਼ਾ ਹੈ, ਤੇ ਤੁਸੀਂ ਮੈਨੂੰ ਆਗਿਆ ਦਿਓ, ਮੈਂ ਸਾਰਾ ਕੁਝ ਇੱਥੇ ਹੀ ਪਹੁੰਚਾ ਦਿੰਦਾ ਹਾਂ। ਕਰੋ ਸੋ ਬਿਧ ਜਸ ਆਇਸ ਪਾਵੋ, ਜਿਵੇਂ ਆਪ ਜੀਆਂ ਦੀ ਆਗਿਆ ਹੋਵੇ ਉਵੇਂ ਹੀ ਕਾਰਜ ਕਰਨਾ ਕਰਾਂਗਾ।
ਸੁਨ ਭਵਾਲ ਕੀ ਐਸੀ ਬਾਨੀ, ਬੋਲੇ ਬਚਨ ਗੁਰੂ ਗੁਣ ਖਾਨੀ।
ਤੇ ਫਿਰ ਇਸ ਤਰ੍ਹਾਂ ਦੇ ਰਾਜੇ ਮਧੁਰਬੈਨ ਦੇ ਬਚਨ ਸੁਣ ਕਰਕੇ, ਬੇਨਤੀ ਸੁਣ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀ ਪਾਵਨ ਬਾਣੀ ਉਚਾਰਨ ਕਰਨ ਲੱਗੇ ਹਨ। ਸਤਿਗੁਰਾਂ ਨੇ ਉੱਥੇ ਬਿਲਾਵਲ ਰਾਗ ਦੇ ਅੰਦਰ ਇਹ ਪਾਵਨ ਸ਼ਬਦ ਉਚਾਰਨ ਕੀਤਾ ਹੈ, ਪਰੰਤੂ ਇਹ ਜਿਹੜਾ ਮੁੱਖ ਸ਼ਬਦ ਹੈ ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਵਿੱਚ ਦਰਜ ਨਹੀਂ ਹੈ, ਇਸ ਕਰਕੇ ਸ੍ਰੀ ਮੁਖਵਾਕ ਨਹੀਂ ਹੈ। ਸਤਿਗੁਰੂ ਜੀ ਉੱਥੇ ਉਚਾਰਨ ਕਰਦੇ ਹਨ ਬਿਲਾਵਲ ਮਹੱਲਾ ਪਹਿਲਾ। ਹੁਣ ਜਿਵੇਂ ਸਤਿਗੁਰੂ ਗਰੀਬ ਨਵਾਜ਼ ਜੀ ਬਿਲਾਵਲ ਰਾਗ ਦੇ ਅੰਦਰ ਕਿਰਪਾ ਕਰਦੇ ਨੇ, ਉਸ ਦੀ ਵਿਚਾਰ ਸਰਵਣ ਕਰੀਏ ਜੀ।
ਬਿਲਾਵਲ ਮਹੱਲਾ ਪਹਿਲਾ। ਏਕ ਭੰਡਾਰਾ ਨਾਮ ਕਾ, ਜਿਨ ਸਭ ਕਿਛ ਦੀਆ।
ਸਤਿਗੁਰੂ ਜੀ ਬਿਲਾਵਲ ਰਾਗ ਦੇ ਅੰਦਰ ਕਿਰਪਾ ਕਰਦੇ ਨੇ, ਰਾਜੇ ਮਧੁਰਬੈਨ ਦੇ ਤਾਈਂ ਸ਼ਬਦ ਉਚਾਰਨ ਕਰਦੇ ਨੇ, ਕਹਿੰਦੇ ਨੇ ਏਕ ਭੰਡਾਰਾ ਨਾਮ ਕਾ ਜਿਨ ਸਭ ਕਿਛ ਦੀਆ। ਸਤਿਗੁਰੂ ਜੀ ਕਹਿੰਦੇ ਰਾਜੇ ਮਧੁਰਬੈਨ, ਅਸੀਂ ਤੇ ਇੱਕ ਪਰਮੇਸ਼ਰ ਦੇ ਨਾਮ ਦਾ ਭੰਡਾਰਾ ਕੀਤਾ ਹੈ, ਜਿਸ ਨਾਮ ਦੇ ਭੰਡਾਰੇ ਨੇ ਸਾਨੂੰ ਸਾਰਾ ਕੁਝ ਹੀ ਦੇ ਦਿੱਤਾ ਹੈ, ਜਿਸ ਨਾਮ ਦੇ ਭੰਡਾਰੇ ਦੇ ਵਿੱਚੋਂ ਸਾਨੂੰ ਹਰੇਕ ਵਸਤੂ, ਸਾਰਾ ਕੁਝ ਜੋ ਵੀ ਲੋੜੀਂਦੇ ਪਦਾਰਥ ਹਨ ਪ੍ਰਾਪਤ ਹੋ ਗਏ ਹਨ।
ਭੂਖ ਨੰਗ ਸਭ ਛੀਨ ਕੈ, ਆਪਣਾ ਕਰ ਲੀਆ।
ਤੇ ਇਸ ਨਾਮ ਨੇ, ਪਰਮੇਸ਼ਰ ਦੇ ਨਾਮ ਨੇ ਸਾਡੇ ਤੋਂ ਭੁੱਖ ਤੇ ਨੰਗ, ਜੋ ਸਰੀਰ ਦਾ ਨੰਗਪੁਣਾ ਹੈ, ਇਹ ਸਾਰਾ ਕੁਝ ਖੋਹ ਕਰਕੇ, ਭਾਵ ਸਰੀਰ ਦੀ ਭੁੱਖ ਦੂਰ ਕਰਕੇ, ਸਰੀਰ ਦੇ ਜਿਹੜੇ ਵਸਤਰ ਹਨ ਇਹਨਾਂ ਦੀ ਲੋੜ ਦੂਰ ਕਰਕੇ, ਸਾਰਾ ਕੁਝ ਖੋਹ ਕਰਕੇ, ਭਾਵ ਨਾਸ ਕਰਕੇ, ਤੇ ਸਾਨੂੰ ਉਸ ਪਰਮੇਸ਼ਰ ਦੇ ਨਾਮ ਨੇ ਆਪਣਾ ਕਰ ਲੀਨਾ, ਆਪਣਾ ਬਣਾ ਲਿਆ। ਅਸੀਂ ਪਰਮੇਸ਼ਰ ਦੇ ਨਾਮ ਦੇ ਬਣ ਗਏ ਹਾਂ।
ਐਸਾ ਨਾਮ ਨਾ ਛੋਡੀਐ, ਸਦ ਸੰਗ ਹਮਾਰੇ।
ਤੇ ਅਸੀਂ ਐਸਾ ਪਰਮੇਸ਼ਰ ਦਾ ਜੋ ਨਾਮ ਹੈ ਉਸ ਨੂੰ ਕਦੇ ਛੱਡਦੇ ਨਹੀਂ, ਕਦੇ ਛੱਡ ਨਹੀਂ ਸਕਦੇ ਹਾਂ। ਉਹ ਪਰਮੇਸ਼ਰ ਦਾ ਨਾਮ ਸਦਾ ਹੀ ਸਾਡੇ ਸੰਗ ਰਹਿੰਦਾ ਹੈ, ਸਦਾ ਹੀ ਸਾਡੇ ਨਾਲ ਰਹਿੰਦਾ ਹੈ। ਭਗਤ ਕਬੀਰ ਸਾਹਿਬ ਜੀ ਕਿਰਪਾ ਕਰਦੇ ਨੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਸਾਡੀ ਰਸਨਾ ਦੇ ਉੱਪਰ ਰਾਮ ਪਰਮੇਸ਼ਰ ਦਾ ਨਾਮ ਹੋਵੇ, ਇਹੀ ਸਾਡੀ ਸਿਮਰਨੀ ਮਾਲਾ ਹੈ।
ਭਗਤ ਜੀ ਕਹਿੰਦੇ ਨੇ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਮ। ਹੱਥਾਂ ਪੈਰਾਂ ਦੇ ਨਾਲ ਸਾਰੇ ਕੰਮ ਕਾਜ ਵੀ ਕਰੋ ਤੇ ਪਰਮੇਸ਼ਰ ਦਾ ਨਾਮ ਹਿਰਦੇ ਨਾਲ ਜਪੋ। ਸਤਿਗੁਰੂ ਜੀ ਬਾਣੀ ਅੰਦਰ ਕਿਰਪਾ ਕਰਦੇ ਨੇ, ਆਪਾਂ ਨਿਤ ਪੜ੍ਹਦੇ ਹਾਂ, ਸਰਵਣ ਕਰਦੇ ਹਾਂ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਇਸ ਤਰ੍ਹਾਂ ਪਰਮੇਸ਼ਰ ਦੇ ਨਾਮ ਦੇ ਨਾਲ ਪ੍ਰੀਤ ਕਰਨ ਦੇ ਨਾਲ ਦਰਗਾਹ ਦੇ ਵਿੱਚ ਵੀ ਥਾਂ ਦੀ ਪ੍ਰਾਪਤੀ ਹੋ ਜਾਂਦੀ, ਸੱਚਖੰਡ ਦੇ ਵਿੱਚ ਵੀ ਸਥਾਨ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸ ਕਰਕੇ ਉਹ ਵਾਹਿਗੁਰੂ ਪਰਮੇਸ਼ਰ ਦਾ ਜੋ ਨਾਮ ਹੈ ਸਦਾ ਹੀ ਸਾਡੇ ਨਾਲ ਰਹਿੰਦਾ ਹੈ, ਅਸੀਂ ਉਸ ਨੂੰ ਛੱਡ ਨਹੀਂ ਸਕਦੇ ਹਾਂ।
ਲੇਖਾ ਕੋਈ ਨ ਪੁੱਛਈ ਮਨ ਮੀਤ ਪਿਆਰੇ।
ਤੇ ਸਤਿਗੁਰੂ ਜੀ ਕਹਿੰਦੇ, ਹੇ ਮਨ ਮਿੱਤਰ ਪਿਆਰੇ, ਐਸਾ ਜੋ ਪਰਮੇਸ਼ਰ ਦਾ ਨਾਮ ਹੈ ਇਸ ਦਾ ਫਿਰ ਕੋਈ ਲੇਖਾ ਵੀ ਨਹੀਂ ਪੁੱਛਦਾ ਹੈ। ਬਾਕੀ ਤੇ ਜਿਹੜੇ ਸੰਸਾਰ ਦੇ ਵਿੱਚ ਕੰਮਕਾਰ ਕਰਦੇ ਹਾਂ, ਕੋਈ ਪਦਾਰਥ ਛਕਦੇ ਹਾਂ, ਕਿਸੇ ਦੇ ਕਾਸ ਨੌਕਰੀ ਚਾਕਰੀ ਵੀ ਕਰਦੇ ਹਾਂ, ਧਨ ਲੈਂਦੇ ਹਾਂ, ਉਹਦਾ ਲੇਖਾ ਹਿਸਾਬ ਕਿਤਾਬ ਦੇਣਾ ਪੈਂਦਾ ਹੈ। ਹੋਰ ਜਿਹੜੇ ਸੰਸਾਰ ਦੇ ਵਿੱਚ ਕਰਮ ਕਰਦੇ ਹਾਂ, ਉਹਨਾਂ ਦਾ ਹਿਸਾਬ ਕਿਤਾਬ ਲੇਖਾ ਜੋਖਾ ਵੀ ਧਰਮ ਰਾਜੇ ਨੂੰ ਦੇਣਾ ਪੈਂਦਾ ਹੈ। ਪਰ ਇੱਕ ਪਰਮੇਸ਼ਰ ਦਾ ਨਾਮ ਐਸਾ ਹੈ ਜਿਸ ਨਾਮ ਦਾ ਕੋਈ ਲੇਖਾ ਨਹੀਂ ਪੁੱਛਦਾ ਹੈ। ਫਿਰ ਸਾਰੇ ਹੀ ਮਿੱਤਰ ਬਣ ਜਾਂਦੇ ਹਨ, ਵੈਰੀ ਵੀ ਮਿੱਤਰ ਬਣ ਜਾਣਾ ਕਰਦੇ ਨੇ। ਐਸਾ ਪਰਮੇਸ਼ਰ ਦਾ ਨਾਮ ਹੈ ਜੋ ਅਸੀਂ ਸਦਾ ਹੀ ਆਪਣੇ ਨਾਲ ਰੱਖਿਆ ਹੈ।
ਰਹਾਉ।
ਵਿਸ਼ਰਾਮ ਦੇ ਕਰਕੇ ਅੱਗੇ ਬਖਸ਼ਿਸ਼ ਕਰਦੇ ਹਨ।
ਭੋਜਨ ਉਤਮ ਹਮ ਕੀਆ ਸੰਤਨ ਪ੍ਰਸਾਦ।
ਤੇ ਸਤਿਗੁਰੂ ਜੀ ਕਹਿੰਦੇ ਕਿ ਅਸੀਂ ਜੋ ਸੰਤਾਂ ਦੀ ਕਿਰਪਾ ਲਈ ਹੈ, ਸਾਡੇ ਤੇ ਜੋ ਸੰਤਾਂ ਮਹਾਂਪੁਰਖਾਂ ਦੀ ਕਿਰਪਾ ਹੁੰਦੀ ਹੈ, ਇਹ ਹੀ ਸਾਡਾ ਅਸੀਂ ਉੱਤਮ ਭੋਜਨ, ਸ੍ਰੇਸ਼ਟ ਭੋਜਨ ਕੀਤਾ ਹੋਇਆ ਹੈ।
ਜਲ ਸੀਤਲ ਸਤ ਕਾ ਪੀਆ ਹਿਰਦੇ ਮਹਿ ਸਾਤ।
ਤੇ ਫਿਰ ਜਿਹੜਾ ਸਤ ਰੱਖਣਾ ਹੈ, ਸ਼ੁਭ ਗੁਣ ਧਾਰਨ ਕਰਦੇ ਨੇ, ਇਹ ਸਤ ਰੂਪੀ ਸ਼ੁਭ ਗੁਣਾਂ ਦਾ ਅਸੀਂ ਜਲ ਛਕਿਆ ਹੋਇਆ ਹੈ। ਤੇ ਇਸ ਜਲ ਨੂੰ ਛਕਣ ਦੇ ਨਾਲ, ਸਤ ਸੰਜਮ ਨੂੰ ਧਾਰਨ ਕਰਨ ਦੇ ਨਾਲ ਸਾਡੇ ਹਿਰਦੇ ਦੇ ਵਿੱਚ ਸ਼ਾਂਤੀ ਆ ਗਈ ਹੈ।
ਬਸਤਰ ਬ੍ਰਹਮ ਪਛਾਣਿਆ ਕਾਇਆ ਕੇ ਸੰਗ।
ਤੇ ਫਿਰ ਇਸ ਕਾਇਆ ਸਰੀਰ ਦੇ ਨਾਲ ਅਸੀਂ ਬ੍ਰਹਮ ਰੂਪੀ ਬਸਤਰ ਨੂੰ ਪਛਾਣਿਆ। ਉਸ ਬ੍ਰਹਮ ਰੂਪੀ ਬਸਤਰ ਨੂੰ ਸਦਾ ਹੀ ਇਸ ਸਰੀਰ ਦੇ ਆਲੇ ਦੁਆਲੇ ਅਸੀਂ ਲਪੇਟ ਕਰਕੇ ਰੱਖਦੇ ਹਾਂ, ਜਾਂ ਇਸ ਸਰੀਰ ਨੂੰ ਅਸੀਂ ਬ੍ਰਹਮ ਰੂਪੀ ਬਸਤਰ ਦੇ ਵਿੱਚ ਲਪੇਟ ਕਰਕੇ ਰੱਖਣਾ ਕਰਦੇ ਹਾਂ।
ਲੱਖ 84 ਏਕ ਹੈ ਹੁਏ ਨਿਰਭੰਗ।
ਤੇ ਸਤਿਗੁਰੂ ਜੀ ਕਹਿਣ ਲੱਗੇ, ਲੱਖ 84 ਏਕ ਹੈ ਹੁਏ ਨਿਰਭੰਗ।
84 ਲੱਖ ਜੀਵਾਂ ਦੇ ਵਿੱਚ ਹੀ ਇੱਕ ਅਕਾਲ ਪੁਰਖ ਪਰਮੇਸ਼ਰ ਹੈ। ਉਹ ਵਾਹਿਗੁਰੂ ਪਰਮੇਸ਼ਰ ਨਿਰਭੰਗ, ਭੰਗਣ ਤੋਂ, ਨਾਸ਼ ਕਰਨ ਤੋਂ ਰਹਿਤ ਹੈ। ਇਸ ਤਰ੍ਹਾਂ ਉਸ ਪਰਮੇਸ਼ਰ ਨੂੰ ਅਸੀਂ ਸਾਰਿਆਂ ਦੇ ਵਿੱਚ ਹੀ ਜਾਣਿਆ ਹੋਇਆ ਹੈ। ਜੋ ਬ੍ਰਹਮ ਨੂੰ ਸਾਰਿਆਂ ਦੇ ਵਿੱਚ ਜਾਣਿਆ ਹੋਇਆ ਹੈ, ਇਹ ਅਸੀਂ ਬਸਤਰ ਧਾਰਨ ਕੀਤਾ ਹੋਇਆ ਹੈ।
ਨਾਨਕ ਕਹੇ ਰਾਜਿੰਦਰ ਸੁਨ ਸਭ ਝੂਠ ਪਸਾਰਾ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਹੇ ਰਾਜਨ, ਜਿੰਨਾ ਵੀ ਸੰਸਾਰ ਦਾ ਪਸਾਰਾ ਫੈਲਾਓ ਹੈ, ਇਹ ਸਾਰਾ ਹੀ ਨਾਸ਼ਵੰਤ ਹੈ, ਸਾਰਾ ਹੀ ਝੂਠਾ ਹੈ, ਇਹ ਜਾਣ ਲਵੋ।
ਦ੍ਰਿਸ਼ਟਮਾਨ ਸਭ ਬਿਨਸ ਜਾਏ ਰਹ ਏਕੰਕਾਰਾ।
ਇਹ ਜਿੰਨਾ ਕੁਝ ਵੀ ਦ੍ਰਿਸ਼ਟਮਾਨ ਹੈ, ਸਗਲ ਮਿਥੈਨਾ, ਜਿੰਨਾ ਕੁਝ ਵੀ ਦਿਸਦਾ ਹੈ, ਜਿੰਨੇ ਵੀ ਪਦਾਰਥ ਦਿਸਦੇ ਨੇ, ਕੋਠੀਆਂ, ਕਾਰਾਂ, ਮਕਾਨ ਦਿਸਦੇ ਹਨ, ਇਹ ਸਾਰਾ ਕੁਝ ਨਾਸ ਹੋ ਜਾਵੇਗਾ, ਸਾਰਾ ਕੁਝ ਹੀ ਖਤਮ ਹੋ ਜਾਵੇਗਾ। ਰਹੇ ਏਕੰਕਾਰਾ, ਅੰਤ ਨੂੰ ਕੇਵਲ ਇੱਕ ਪਰਮਾਤਮਾ, ਇੱਕ ਅਕਾਲ ਪੁਰਖ ਪਰਮੇਸ਼ਰ ਹੀ ਬਾਕੀ ਰਹਿ ਜਾਵੇਗਾ। ਇਹ ਸਤਿਗੁਰੂ ਨੇ ਉਸ ਰਾਜੇ ਮਧੁਰਬੈਨ ਦੇ ਤਾਈਂ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਹੈ। ਹੁਣ ਜਿਵੇਂ ਰਾਜਾ ਮਧੁਰਬੈਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਅੱਗੇ ਦੀਨ ਹੋ ਕਰਕੇ ਨਿਮਰਤਾ ਸਹਿਤ ਬੇਨਤੀ ਕਰਦਾ ਹੈ ਤੇ ਸਤਿਗੁਰੂ ਜੀ ਉਸ ਨੂੰ ਉਪਦੇਸ਼ ਦੀ ਬਖਸ਼ਿਸ਼ ਕਰਦੇ ਹਨ, ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਣ ਜੀ।
ਨਾਨਕ ਕਹੇ ਰਾਜਿੰਦਰ ਸੁਨ ਸਭ ਝੂਠ ਪਸਾਰਾ, ਦ੍ਰਿਸ਼ਟਮਾਨ ਸਭ ਬਿਨਸ ਜਾਏ ਰਹ ਏਕੰਕਾਰਾ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ।
ਹੇ ਦਇਆਲ ਲਾਲ ਅਨਾਥ ਸਕੇ ਦੀਨ ਦਰਦ ਨਿਵਾਰ।
ਹੇ ਸਮਰੱਥ ਅਗਮ ਪੂਰਨ ਮੋਹਿ ਮਇਆ ਤਾਰ, ਅੰਧ ਕੂਪ ਮਹਾ ਭਇਆ ਨਾਨਕ ਪਾਰ ਉਤਾਰ।
ਮੋਹ ਮਾਇਆ ਧਾਰ ਮਹਾ ਭਇਆ ਨਾਨਕ ਪਾਰ ਉਤਾਰ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ।
ਕਿਰਪਾ ਨਿਧ ਦਿਆਲ ਮਨ ਵਸਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ।
ਚੜੇ ਉਤਰੈ ਪਾਰ।
ਜੋ ਸ਼ਰਧਾ ਕਰ ਸੇਵ ਦੇ, ਗੁਰ ਪਾਰ ਉਤਾਰਨ ਹਾਰ।
ਕਰ ਸੇਵ ਪਾਰ ਉਤਾਰਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।